ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਹੁਣ ਪਟਵਾਰੀ ਤੇ ਕਾਨੂੰਗੋ ਦੇ ਉੱਤੇ ਸਿੱਧੀ ਐਫ ਆਈ ਆਰ ਦਰਜ ਹੋ ਸਕੇਗੀ। ਹਾਈ ਕੋਰਟ ਨੇ ਅੱਜ ਇਸ ਸੰਬੰਧੀ ਅਹਿਮ ਫੈਸਲਾ ਸੁਣਾਇਆ ਔਰ ਸਰਕਾਰ ਦੇ ਤਿੰਨ ਸਾਲ ਪੁਰਾਣੇ ਹੁਕਮ ਨੂੰ ਰੱਦ ਕਰ ਦਿੱਤਾ ਹੈ। ਤਾਂ ਹੁਣ ਕਿਸੇ ਵਿਭਾਗ ਤੋਂ ਇਜਾਜ਼ਤ ਦੀ ਲੋੜ ਨਹੀਂ ਹੋਵੇਗੀ, ਸਿੱਧੀ ਐਫ ਆਈ ਆਰ ਦਰਜ ਹੋਏਗੀ। ਜੇ ਪਟਵਾਰੀ ਜਾਂ ਕਾਨੂੰਗੋ ਦੀ ਕਿਸੇ ਮਾਮਲੇ ਦੇ ਵਿੱਚ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਹੁਣ ਇਸ ਸੰਬੰਧੀ ਵਿਭਾਗੀ ਇਜਾਜ਼ਤ ਦੀ ਲੋੜ ਨਹੀਂ ਹੋਏਗੀ, ਇਹਨਾਂ ਦੇ ਉੱਤੇ ਸਿੱਧੀ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਹੈ। Punjab Haryana High Court ਨੇ ਅੱਜ ਇਸ ਸੰਬੰਧੀ ਅਹਿਮ ਫੈਸਲਾ ਸੁਣਾਇਆ। ਤਾਂ ਪੰਜਾਬ ਦੇ ਵਿੱਚ ਤਾਇਨਾਤ ਕਾਨੂੰਗੋ ਅਤੇ ਪਟਵਾਰੀਆਂ ਦੇ ਉੱਤੇ ਕਿਸੇ ਮਾਮਲੇ ਦੇ ਵਿੱਚ ਸ਼ਾਮਲ ਹੋਣ ਦੇ ਉੱਤੇ ਹੁਣ ਸਿੱਧੀ ਐਫ ਆਈ ਆਰ ਦਰਜ ਹੋਵੇਗੀ। ਇਹ ਫੈਸਲਾ Punjab Haryana High Court ਦੇ ਵੱਲੋਂ ਸੁਣਾਇਆ ਗਿਆ ਹੈ। ਅਦਾਲਤ ਨੇ ਸਰਕਾਰ ਦੇ ਤਿੰਨ ਸਾਲ ਪੁਰਾਣੇ ਉਸ ਹੁਕਮ ਨੂੰ ਰੱਦ ਕਰ ਦਿੱਤਾ ਜਿਸ ਦੇ ਵਿੱਚ ਪੁਲਿਸ ਨੂੰ ਕਿਹਾ ਗਿਆ ਸੀ ਕਿ ਡੀਐਮ ਅਤੇ ਮਾਲ ਅਫਸਰਾਂ ਦੀ ਪ੍ਰਵਾਨਗੀ ਅਤੇ ਵਿਭਾਗੀ ਇਜਾਜ਼ਤ ਬਿਨਾਂ ਇਹਨਾਂ ਉੱਤੇ ਕੇਸ ਦਰਜ ਨਾ ਕੀਤਾ ਜਾਵੇ। ਤਾਂ ਇਸ ਸੰਬੰਧੀ ਹਾਈ ਕੋਰਟ ਦੇ ਵਕੀਲ ਐਸ ਸੀ ਅਰੋੜਾ ਦੇ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ। ਵਧੇਰੇ ਜਾਣਕਾਰੀ ਲਈ ਪੱਤਰਕਾਰ ਸੁਮਿਤ ਸਾਡੇ ਨਾਲ ਜੁੜ ਚੁੱਕੇ ਨੇ। ਸੁਮਿਤ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਹੁਣ ਪਟਵਾਰੀ ਤੇ ਕਾਨੂੰਗੋ ਦੇ ਉੱਤੇ ਐਫ ਆਈ ਆਰ ਦਰਜ ਨਹੀਂ ਹੋਏਗੀ ਤੇ ਇਸ ਨਾਲ ਕਿਸ ਤਰੀਕੇ ਦੇ ਨਾਲ ਆਮ ਜਨਤਾ ਨੂੰ ਫਾਇਦਾ ਹੋ ਸਕੇਗਾ?
ਦੇਖੋ, ਦੋ ਹਜ਼ਾਰ ਇੱਕੀ ਦੇ ਵਿੱਚ ਸਰਕਾਰ ਦੇ ਵੱਲੋਂ, ਕਹੀਏ ਸਿੱਧੂ ਹੀ ਪਹਿਲਾਂ ਸਰਕਾਰ ਦੇ ਵੱਲੋਂ ਇੱਕ ਚਿੱਠੀ ਜਾਰੀ ਕਰੀ ਜਾਰੀ ਕੀਤੀ ਗਈ ਸੀ ਐਸਐਸਪੀ ਤੇ ਤਮਾਮ ਅਫਸਰਾਂ ਨੂੰ, ਡੀਸੀ ਨੂੰ, ਕਿ ਜਿਹੜਾ ਪਟਵਾਰੀਆਂ ਦੇ ਉੱਤੇ ਤੇ ਕਾਨੂੰਨ ਦੇ ਉੱਤੇ ਸਿੱਧਾ ਕੋਈ ਮਾਮਲਾ ਦਰਜ ਨਾ ਕੀਤਾ ਜਾਵੇ। ਉਸ ਤੋਂ ਪਹਿਲਾਂ ਇਨਕੁਆਇਰੀ ਹੋਊਗੀ, ਮਾਲ ਅਫਸਰ ਕਰੂਗਾ ਜਾਂ ਡੀਸੀ ਕਰੂਗਾ।
ਜੀ
ਦੂਜੇ ਪਾਸੇ ਦੇਖੀਏ ਤਾਂ ਇੱਕ ਵੱਡੀ ਰਾਹਤ ਸੀ ਇਹ ਪਟਵਾਰੀਆਂ ਤੇ ਕਾਨੂੰਗੋ ਦੇ ਲਈ ਕਿ ਕੋਈ ਵੀ ਸਿੱਧਾ ਮਾਮਲਾ ਉਹਨਾਂ ਦੇ ਉੱਤੇ ਦਰਜ ਨਹੀਂ ਸੀ ਹੁੰਦਾ। ਪਰ ਐਸਟੀ ਅਰੋੜਾ ਨੇ ਜਦ ਇਹਨੂੰ ਚੈਲੰਜ ਕਰਿਆ ਹਾਈ ਕੋਰਟ ਦੇ ਵਿੱਚ ਤਾਂ ਕਿ ਸਪੈਸ਼ਲ ਕੈਟਾਗਰੀ ਦੇ ਤੌਰ ਤਾਂ ਉਹਨੂੰ ਹੁਣ ਹਾਈ ਕੋਰਟ ਨੇ ਤੋੜਤਾ ਸੀਮਾਵਾਂ ਨੂੰ, ਤੇ ਹੁਣ ਸਿੱਧੇ ਤੌਰ ਦੇ ਉੱਤੇ ਜੇਕਰ ਕੋਈ ਪੁਖਤਾ ਸਬੂਤ ਹੈਗੇ ਨੇ ਤਾਂ ਪੁਲਿਸ ਸਿੱਧਾ ਮਾਮਲਾ ਜਿਹੜਾ ਦਰਜ ਕਰ ਸਕੂਗੀ। ਇਹਦੇ ਵਿੱਚ ਹਾਲਾਂਕਿ ਹੋਰਾਂ ਨੇ ਜਿਹੜਾ ਕਿ ਸੁਪਰੀਮ ਕੋਰਟ ਦਾ ਦਿੱਤਾ ਕਿ ਉੱਥੇ ਵੀ ਕਈ ਆਫੀਸਰ ਲੋਬੀਆਂ ਦੇ ਵਿੱਚ ਜਦੋਂ ਉਹਨਾਂ ਦੇ ਉੱਤੇ ਮਾਮਲਾ ਦਰਜ ਕਰਨ ਦੇ ਵਿੱਚ ਕਈ ਵਾਰ ਅੜਚਨਾਂ ਆਈਆਂ ਨੇ, ਤਾਂ ਸਾਫ਼ ਤੌਰ ਤੇ ਕਿਤੇ ਨਾ ਕਿਤੇ ਹਾਈ ਕੋਰਟ ਨੇ ਕਿਹਾ ਵੀ ਜਿਹੜੇ ਬਾਕੀ ਮੁਲਾਜ਼ਮ ਇੱਕ ਇੱਕ ਸਾਰ ਨੇ ਤਾਂ ਇਹਨਾਂ ਨੂੰ ਵੀ ਤੁਸੀਂ ਅਲੱਗ ਰੱਖ ਕੇ ਨਹੀਂ ਦੇਖ ਸਕਦੇ।
ਆ ਬਿਲਕੁਲ ਸੁਮਿਤ, ਇੱਥੇ ਸਵਾਲ ਇੱਕ ਬੜਾ ਅਹਿਮ ਬਣਦਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਇੱਥੇ ਪ੍ਰਚਾਰ ਕਰ ਰਹੀ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆਈ ਤਾਂ ਅਸੀਂ ਜੋ ਭ੍ਰਿਸ਼ਟਾਚਾਰ ਮਾਲ ਵਿਭਾਗ ਦੇ ਵਿੱਚ ਹੁੰਦਾ ਅਸੀਂ ਉਸ ਨੂੰ ਦੂਰ ਕਰਾਂਗੇ, ਤੇ ਇਸ ਤੋਂ ਬਾਅਦ ਕਈ ਅਹਿਮ ਫੈਸਲੇ ਵੀ ਲਏ ਗਏ ਸੀ। ਪਰ ਖਬਰਾਂ ਤਾਂ ਹਾਲੇ ਵੀ ਨਹੀਂ, ਬਹੁਤ ਸਾਰੇ ਪਟਵਾਰੀ ਹਾਲੇ ਵੀ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ, ਕਾਨੂੰਗੋ ਦੇ ਉੱਤੇ ਵੀ ਸਵਾਲ ਜਿਹੜੇ ਨੇ ਉਹ ਉੱਠਦੇ ਆਏ ਨੇ।
ਦੇਖੋ, ਉਹ ਤਾਂ
ਤੇ ਕੀ ਕੁਝ ਲੱਗਦਾ ਕਿ ਜੋ ਹਾਈ ਕੋਰਟ ਦੇ ਵੱਲੋਂ ਹੁਣ ਇਹ ਫੈਸਲਾ ਸੁਣਾਇਆ ਗਿਆ ਤਾਂ ਇਸ ਨਾਲ ਜੋ ਭ੍ਰਿਸ਼ਟ ਪਟਵਾਰੀ ਜਾਂ ਕਾਨੂੰਗੋ ਜਿਹੜੇ ਹਾਲਾਂਕਿ ਸਾਰੇ ਤਾਂ ਨਹੀਂ ਹੈਗੇ ਪਰ ਕਈ ਹਾਲੇ ਵੀ ਇਹਨਾਂ ਦੇ ਵਿੱਚ ਨੇ, ਤਾਂ ਉਹਨਾਂ ਦੇ ਲਈ ਮੁਸ਼ਕਲਾਂ ਖੜੀਆਂ ਹੋ ਸਕਣਗੀਆਂ?
ਦੇਖੋ, ਦੋ ਹਜ਼ਾਰ ਇੱਕ ਦੇ ਵਿੱਚ ਇਹ ਚਿੱਠੀ ਜਾਰੀ ਹੋਈ ਹੋਈ ਹੈ ਜਿਹੜੀ ਸੋਲਾਂ ਪੰਜ ਦੋ ਹਜ਼ਾਰ ਇੱਕ ਨੂੰ ਜਾਰੀ ਹੋਈ ਸੀਗੀ, ਖੈਰ ਇੱਕੀ ਨੂੰ ਨਹੀਂ ਹੋਈ ਸੀ।
ਜੀ।
ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਬਿਨਾਂ ਪੜਚੋਲ ਤੋਂ ਨਾ ਜਿਹੜਾ ਪਰਚਾ ਦਰਜ ਕਰਿਆ ਜਾਵੇ। ਉਦੋਂ ਬਾਅਦ ਦੇ ਵਿੱਚ ਫਿਰ ਦੋ ਹਜ਼ਾਰ ਇੱਕੀ ਨੂੰ ਦੁਬਾਰੇ ਫਿਰ ਹੁੰਦੀ ਹੈਗੀ ਕਿ ਪੁਲਿਸ ਕੇਸਾਂ ਵਿੱਚ ਪਟਵਾਰੀਆਂ ਵਿਰੁੱਧ ਕੋਈ ਵੀ ਕਾਰਵਾਈ ਹੈ ਜਿਹੜੀ ਉਹ ਬਿਨਾਂ ਵਿਭਾਗੀ ਪੜਤਾਲ ਤੋਂ ਨਾ ਕਰੀ ਜਾਵੇ। ਹੁਣ ਰਹੀ ਗੱਲ ਕਰਪਸ਼ਨ ਦੀ, ਤਾਂ ਕਰਪਸ਼ਨ ਨੂੰ ਲੈ ਕੇ ਉਹਨਾਂ ਨੇ ਆਧਾਰ ਬਣਾਇਆ ਸੀਗਾ ਕਿ ਇੱਕ ਕਿਤੇ ਨਾ ਕਿਤੇ ਜ਼ਿਆਦਾ ਲੋਕਾਂ ਨੂੰ ਇਸ ਇਸ ਪਟਵਾਰੀ ਜਾਂ ਕਾਨੂੰਗੋ ਦੇ ਜੇ ਕਹੀਏ ਅਹੁਦਿਆਂ ਨੂੰ ਕਹਿ ਲਓ, ਚਾਹੇ ਕਹਿ ਲਓ ਜ਼ਿੰਮੇਵਾਰੀਆਂ ਨੂੰ, ਕਿਤੇ ਨਾ ਕਿਤੇ ਜ਼ਿਆਦਾ ਕਰਪਸ਼ਨ ਦੇ ਤੌਰ ਤੇ ਦੇਖਿਆ ਜਾਂਦਾ, ਇਸ ਕਰਕੇ ਇਹਨਾਂ ਨੂੰ ਇਹੋ ਜਿਹੀ ਰਿਆਇਤ ਨਾ ਦਿੱਤੀ ਜਾਵੇ। ਰਹੀ ਗੱਲ ਕਿ ਕਿੰਨੀ ਕਰਪਸ਼ਨ ਹੁੰਦੀ ਹੈ, ਖੈਰ ਉਹਦੇ ਨਾਲ ਨਾਲ ਜੇ ਦੇਖਿਆ ਜਾਵੇ ਵਿਜੀਲੈਂਸ ਦੇ ਵੱਲੋਂ ਨਿਕ ਜਿਹੜੇ ਚਾਹੇ ਉਹ ਪਟਵਾਰੀ ਕਾਨੂੰਗੋ ਨੇ ਜਾਂ ਫਿਰ ਤਹਿਸੀਲਦਾਰ ਨੇ ਜਾਂ ਬਾਕੀ ਕੋਈ ਹੋਰ ਡਿਪਾਰਟਮੈਂਟਾਂ ਦੇ ਨੇ, ਜਿਹੜਾ ਵੀ ਕੋਈ ਸਰਕਾਰੀ ਬੰਦਾ ਰਿਸ਼ਵਤ ਲੈਂਦਾ ਉਹਨਾਂ ਦੇ ਉੱਤੇ ਸਖਤ ਕਾਰਵਾਈ ਚੱਲ ਰਹੀ ਹੈਗੀ। ਪਰ ਇਹਨਾਂ ਸਾਰਿਆਂ ਦੇ ਵਿੱਚ ਇਹ ਕਹਿ ਸਕਦੇ ਹਾਂ ਵੀ ਹਾਈ ਕੋਰਟ ਨੇ ਜਿਹੜੇ ਹੁਕਮ ਦਿੱਤੇ ਨੇ ਤਾਂ ਇਹ ਪਾਬੰਦੀ ਜਿਹੜੀ ਹੁਣ ਇੱਕ ਹਟਦੀ ਹੋਈ ਦਿਖ ਰਹੀ ਹੈ ਤੇ ਸਿੱਧੇ ਰੂਪ ਦੇ ਵਿੱਚ ਜਿਹੜੀ ਕਾਰਵਾਈਆਂ ਕਈ ਵਾਰ ਲੋਕ ਸੋਚਦੇ ਨੇ ਕਿ ਇਨਕੁਆਇਰੀਆਂ ਦੇ ਵਿੱਚ ਹੀ ਮਾਮਲਾ ਕਿਤੇ ਨਾ ਕਿਤੇ ਲਟਕ ਜਾਏਗਾ ਤੇ ਇੰਨਾ ਲੰਮਾ ਸਮਾਂ ਨਹੀਂ ਚੱਲ ਪਾਉਂਦੇ, ਤਾਂ ਉਹ ਕਿਤੇ ਨਾ ਕਿਤੇ ਹੁਣ ਲੋਕਾਂ ਲਈ ਕਹਿ ਸਕਦੇ ਹਾਂ ਰਾਹ ਖੁੱਲ੍ਹਦੇ ਨੇ ਜੇਕਰ ਕੋਈ ਗਲਤ ਕਰਦਾ ਕਿਸੇ ਨਾਲ।
ਜੀ ਜੀ ਸ਼ੁਕਰੀਆ ਸੁਮਿਤ ਜਾਣਕਾਰੀ ਦੇਣ ਦੇ ਲਈ। ਤਾਂ ਅਸੀਂ ਆਪਣੇ ਦਰਸ਼ਕਾਂ ਦੇ ਲਈ ਵੀ ਇੱਕ ਸਵਾਲ ਜੋ ਹੈ ਉਹ ਜ਼ਰੂਰ ਛੱਡਦੇ ਹਾਂ ਕਿ ਜਿਹੜੇ ਲੋਕ ਰੋਜ਼ ਜਾਂਦੇ ਨੇ, ਜਿਨ੍ਹਾਂ ਨੂੰ ਮਾਲ ਵਿਭਾਗ ਦੇ ਨਾਲ ਕੰਮ ਪੈਂਦਾ, ਅਕਸਰ ਆਪਣੀਆਂ ਰਜਿਸਟਰੀਆਂ ਉਹਨਾਂ ਨੇ ਜ਼ਮੀਨਾਂ ਦੀਆਂ ਕਰਵਾਉਣੀਆਂ ਹੁੰਦੀਆਂ ਨੇ, ਤਾਂ ਫਰਦਾਂ ਦੇ ਨਾਲ ਵੀ ਉਹਨਾਂ ਦਾ ਫਰਦਾਂ ਵੀ ਲੈਣੀਆਂ ਹੁੰਦੀਆਂ ਨੇ, ਤਾਂ ਇਸ ਮਾਮਲੇ ਦੇ ਵਿੱਚ ਕੀ ਤੁਹਾਨੂੰ ਲੱਗਦਾ ਕਿ ਹੁਣ ਜੋ ਭ੍ਰਿਸ਼ਟਾਚਾਰ ਹੈਗਾ ਉਹ ਘਟ ਗਿਆ ਜਾਂ ਉਸੇ ਤਰ੍ਹਾਂ ਬਰਕਰਾਰ ਹੈ? ਜਿਹੜੀ ਦੋ ਨੰਬਰ ਦੀ ਫੀਸ ਕਹਿ ਕੇ ਪਹਿਲਾਂ ਵਸੂਲੀ ਜਾਂਦੀ ਸੀ ਕਿ ਪੈਸਾ ਹੇਠੋਂ ਤੋਂ ਲੈ ਕੇ ਉੱਪਰ ਤੱਕ ਜਾਂਦਾ ਹੈ, ਉਹ ਕੀ ਪੈਸਾ ਹਾਲੇ ਵੀ ਵਸੂਲਿਆ ਜਾ ਰਿਹਾ ਜਾਂ ਉਹ ਪੈਸਾ ਲੈਣਾ ਹੁਣ ਲੋਕਾਂ ਨੇ ਬੰਦ ਕਰ ਦਿੱਤਾ? ਕਿਉਂਕਿ ਪਹਿਲਾਂ ਦੇਖਿਆ ਜਾਂਦਾ ਸੀ ਪਲਾਟ ਦੀ ਰਜਿਸਟਰੀ ਹੋਵੇ ਜਾਂ ਮਕਾਨ ਦੀ ਰਜਿਸਟਰੀ ਹੋਵੇ ਤਾਂ ਜੋ ਫੀਸ ਸਰਕਾਰੀ ਹੁੰਦੀ ਸੀ ਉਸ ਤੋਂ ਇਲਾਵਾ ਦੋ ਨੰਬਰ ਦੇ ਵਿੱਚ ਵੀ ਫੀਸ ਵਸੂਲੀ ਜਾਂਦੀ ਸੀ। ਉਸ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਇਹ ਪੈਸਾ ਤਾਂ ਉੱਪਰ ਤੱਕ ਜਾਂਦਾ, ਹੇਠੋਂ ਤੋਂ ਲੈ ਕੇ ਉੱਪਰ ਤੱਕ, ਤਾਂ ਹੀ ਕੰਮ ਜਿਹੜੇ ਨੇ ਉਹ ਹੋਣਗੇ। ਤਾਂ ਉਹ ਭ੍ਰਿਸ਼ਟਾਚਾਰ ਹੁਣ ਖਤਮ ਹੋ ਗਿਆ ਜਾਂ ਹਾਲੇ ਵੀ ਤੁਹਾਡੇ ਇਲਾਕੇ ਦੇ ਵਿੱਚ ਇਹ ਭ੍ਰਿਸ਼ਟਾਚਾਰ ਹੋ ਰਿਹਾ ਹੈ? ਤੁਸੀਂ ਕਮੈਂਟ ਦੇ ਜ਼ਰੀਏ ਵੀ ਇਸ ਬਾਰੇ ਜਾਣਕਾਰੀ ਦੇ ਸਕਦੇ ਹੋ ਤਾਂ ਜੋ ਸਰਕਾਰਾਂ ਦੇ ਕੰਨਾਂ ਤੱਕ ਵੀ ਆਵਾਜ਼ ਤੁਹਾਡੀ ਪਹੁੰਚੇ, ਉਹਨਾਂ ਦੇ ਉੱਤੇ ਕਾਰਵਾਈ ਹੋ ਸਕੇ, ਕਿਉਂਕਿ ਬਹੁਤ ਸਾਰੇ ਜੋ ਹਾਲੇ ਵੀ ਭ੍ਰਿਸ਼ਟ ਲੋਕ ਮਹਿਕਮੇ ਦੇ ਵਿੱਚ ਹੈਗੇ ਨੇ। ਤਾਂ ਇਸ ਵਿਚਾਲੇ ਦੱਸ ਦਈਏ ਕਿ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਤਾਇਨਾਤ ਕਾਨੂੰਗੋ ਤੇ ਪਟਵਾਰੀਆਂ ਦੇ ਉੱਤੇ ਹੁਣ ਕਿਸੇ ਮਾਮਲੇ ਦੇ ਵਿੱਚ ਸ਼ਾਮਲ ਹੋਣ ਦੇ ਉੱਤੇ ਸਿੱਧੀ ਐਫ ਆਈ ਆਰ ਦਰਜ ਹੋਵੇਗੀ। ਇਹ ਫੈਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਲਿਆ ਗਿਆ ਹੈ। ਅਦਾਲਤ ਨੇ ਸਰਕਾਰ ਦੇ ਤਿੰਨ ਸਾਲ ਪੁਰਾਣੇ ਉਸ ਹੁਕਮ ਨੂੰ ਰੱਦ ਕਰ ਦਿੱਤਾ ਹੈ ਜਿਸ ਦੇ ਵਿੱਚ ਪੁਲਿਸ ਨੂੰ ਕਿਹਾ ਗਿਆ ਸੀ ਕਿ ਡੀਐਮ ਅਤੇ ਮਾਲ ਅਫਸਰਾਂ ਦੀ ਪ੍ਰਵਾਨਗੀ ਅਤੇ ਵਿਭਾਗ ਦੀ ਇਜਾਜ਼ਤ ਬਿਨਾਂ ਇਹਨਾਂ ਦੇ ਉੱਤੇ ਕੇਸ ਦਰਜ ਨਾ ਕੀਤਾ ਜਾਵੇ। ਇਸ ਸੰਬੰਧੀ ਹਾਈ ਕੋਰਟ ਦੇ ਵਕੀਲ ਐਸ ਸੀ ਅਰੋੜਾ ਦੇ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ। ਮਾਲ ਵਿਭਾਗ ਦੇ ਵਿਸ਼ੇਸ਼ ਸਕੱਤਰ ਦੇ ਵੱਲੋਂ ਇਸ ਸੰਬੰਧੀ ਇੱਕੀ ਸਤੰਬਰ ਦੋ ਹਜ਼ਾਰ ਇੱਕੀ ਨੂੰ ਜਾਰੀ ਕੀਤੇ ਗਏ ਸੀ ਆਦੇਸ਼, ਤਾਂ ਵਿਸ਼ੇਸ਼ ਸਕੱਤਰ ਦੇ ਵੱਲੋਂ ਇਸ ਬਾਰੇ ਚਿੱਠੀ ਲਿਖੀ ਗਈ ਸੀ ਤੇ ਨਾਲ ਹੀ ਕਾਰਵਾਈ ਨਾ ਕਰਨ ਦੇ ਲਈ ਕਿਹਾ ਗਿਆ ਸੀ। ਤਾਂ ਚਿੱਠੀ ਦੇ ਵਿੱਚ ਸੋਲਾਂ ਮਈ ਦੋ ਹਜ਼ਾਰ ਇੱਕ ਦੇ ਆਦੇਸ਼ ਦਾ ਹਵਾਲਾ ਦਿੱਤਾ ਗਿਆ ਸੀ। ਇਸ ਹੁਕਮ ਦੇ ਵਿੱਚ ਡੀਐਮ ਅਤੇ ਮਾਲ ਅਫਸਰਾਂ ਦੀ ਪ੍ਰਵਾਨਗੀ ਬਿਨਾਂ ਇਹਨਾਂ ਦੇ ਵਿਰੁੱਧ ਐਫ ਆਈ ਆਰ ਦਰਜ ਨਾ ਕਰਨ ਦਾ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਨੂੰ ਆਦੇਸ਼ ਦਿੱਤਾ ਗਿਆ ਸੀ। ਉਸ ਵੇਲੇ ਦਲੀਲ ਦਿੱਤੀ ਗਈ ਸੀ ਕਿ ਜੇ ਸਿੱਧੇ ਕੇਸ ਦਰਜ ਹੋਣਗੇ ਤਾਂ ਇਹਨਾਂ ਅਧਿਕਾਰੀਆਂ ਦੇ ਖਿਲਾਫ ਝੂਠੀਆਂ ਸ਼ਿਕਾਇਤਾਂ ਦਰਜ ਹੋਣਗੀਆਂ, ਨਾਲ ਹੀ ਅਫਸਰਾਂ ਨੂੰ ਵੀ ਪਰੇਸ਼ਾਨ ਕੀਤਾ ਜਾਵੇਗਾ। ਪਰ ਦੂਜੇ ਪਾਸੇ ਇਹ ਵੀ ਸੱਚਾਈ ਹੈ ਕਿ ਇਸ ਮਹਿਕਮੇ ਦੇ ਅੰਦਰ ਸਭ ਤੋਂ ਜ਼ਿਆਦਾ ਭ੍ਰਿਸ਼ਟਾਚਾਰ ਹੁਣ ਤੱਕ ਹੁੰਦਾ ਆਇਆ, ਕਿਉਂਕਿ ਜਦੋਂ ਵੀ ਲੋਕ ਆਪਣੇ ਪ੍ਰਾਪਰਟੀ ਦੀ ਰਜਿਸਟਰੀ ਕਰਾਉਣ ਜਾਂਦੇ ਸੀ, ਉਹਨਾਂ ਦੇ ਪਲਾਟ ਹੁੰਦੇ ਸੀ ਜਾਂ ਘਰਾਂ ਦੀ ਰਜਿਸਟਰੀ ਕਰਾਉਣ ਜਾਂਦੇ ਸੀ, ਤਾਂ ਉਹਨਾਂ ਦੇ ਕੋਲੋਂ ਦੋ ਨੰਬਰ ਦੇ ਵਿੱਚ ਵੀ ਪੈਸੇ ਵਸੂਲੇ ਜਾਂਦੇ ਸੀ, ਜਾਂ ਤਾਂ ਉਹਨਾਂ ਦੇ ਕੰਮ ਜਾਣਬੁੱਝ ਕੇ ਲਟਕਾ ਦਿੱਤੇ ਜਾਂਦੇ ਸੀ ਕਿ ਲੋਕ ਖੱਜਲ ਖੁਆਰ ਹੋਣਗੇ ਤੇ ਆਪਣੇ ਆਪ ਹੀ ਮੋਟੇ ਪੈਸੇ ਦੇ ਕੇ ਕੰਮ ਕਰਵਾਉਣ ਦੇ ਲਈ ਉਹ ਬੇਨਤੀਆਂ ਕਰਨਗੇ। ਤਾਂ ਪੰਜਾਬ ਦੇ ਵਿੱਚ ਕੀ ਹੁਣ ਇਹ ਭ੍ਰਿਸ਼ਟਾਚਾਰ ਘਟ ਗਿਆ ਜਾਂ ਹਾਲੇ ਵੀ ਇਸੇ ਤਰ੍ਹਾਂ ਭ੍ਰਿਸ਼ਟਾਚਾਰ ਬਰਕਰਾਰ ਹੈ? ਤੁਸੀਂ ਕਮੈਂਟ ਦੇ ਜ਼ਰੀਏ ਵੀ ਜਾਣਕਾਰੀ ਸਾਂਝੀ ਕਰ ਸਕਦੇ ਹੋ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਕਿਸ ਤਰ੍ਹਾਂ ਦਾ ਹਾਲ ਹੈ।